ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ ਅੱਜ ਤੋਂ ਆਪਾਂ ਛੱਡਤਾ ਕੰਮ ਖੇਤੀ ਦਾ, ਹੁਣ ਇਹਨੇ ਕਰਿਆ ਕਰਨਾ। ਆਹ ਤੇ ਆਪਾਂ ਤਾਂ ਵਧੀਆ ਲੀੜੇ ਲੂੜੇ ਪਾ ਕੇ ਟੌਰ ਨਾਲ ਫਿਰਦੇ ਆ। ਹੁਣ ਆਪੇ ਕਰਿਆ ਕਰੂ ਇਹ। ਚੱਕ ਵਿੱਚ ਹੋ ਕੇ ਖੱਤੇ ਦੇ ਨੱਕਾ ਬੰਨੀਦਾ ਹੁੰਦਾ।
ਪੂਰਾ ਹੀ ਪਾਸੇ ਕਰਨਾ
ਵਿੱਚ ਵਾਹ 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 ਨਾ ਛੇੜੀ ਇਹਨੂੰ ਹੁਣ।
ਥੋੜਾ ਆਸੇ ਪਾਸੇ ਰੱਖਣੀ ਪੈਣੀ ਆ ਮਿੱਟੀ ਜੀ।
ਇੱਥੇ ਬੋਰਾ ਭਰ ਕੇ ਲਾਉਂਦੇ ਆ।
ਪਿੱਛੇ ਨੂੰ ਲਵਾਉਣਾ।
ਆਹ ਝੋਨਾ ਬਾਹਲਾ ਸੁੱਕਾ, ਚੱਲ ਆਹ ਤਾਂ ਬੂਝਾ ਜਿਹਾ ਮਾਰ ਗਿਆ ਵਾ।
ਇਹ ਤਾਂ ਬਹੁਤ ਸੁੱਕਾ।
ਹੁਣ ਆਹ ਭਰ ਕੇ ਨਾ ਮੋਟਰ ਚੱਲੀ ਜਾਂਦੀ ਹੈ, ਉਹ ਚੱਲੀ ਜਾਂਦੀ ਸਾਹਮਣੇ, ਫਿਰ ਇਹਨੂੰ ਛੱਡਦੇ ਆ। ਬਾਰਿਸ਼ ਆਉਂਦੀ ਆਉਂਦੀ ਰੁਕ ਗਈ।
ਮੌਸਮ ਦਾ ਸਵੇਰੇ ਮੌਸਮ ਕਿੰਨਾ ਵੀ ਮੀਂਹ ਵਾਲਾ, ਹੁਣ ਮੀਂਹ ਆਉਣਾ।
ਹੂੰ ਹੂੰ
ਪਾਣੀ ਆ ਜੀ।
ਨਾ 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 ਯਾਰ, ਕਾਹਤੋਂ ਐਵੇਂ? ਇਹ ਪਤਾ ਨਹੀਂ ਕੀ ਚੀਜ਼ ਹੈ ਯਾਰ।
ਕਰਦੇ ਪਏ ਆ ਪੱਤੇ।
ਤੂੰ ਤਾਂ ਲਾਇਆ ਦੇਖ ਕੱਲ।
ਪਾਪਾ, ਇੱਕ ਆਪਣੇ ਆਪ ਦਾ ਬੂਟਾ ਪਤਾ ਕਿੱਥੇ ਦਿਖਾਵਾਂ?
ਤੂੰ ਰਹਿਣ ਦੇ।